ਜਿੰਨੇ ਥੱਪੜ ਮਾਰਿਆ ਸੀ ਉਹਨੂੰ ਜਵਾਬੀ ਕਾਰਵਾਈ, ਉਦੋਂ ਹੀ ਥੱਪੜ ਵੱਜ ਗਿਆ।
ਅੱਛਾ।
ਅੱਜ ਸੱਚ ਜਿੱਤ ਗਿਆ, ਜੁਡੀਸ਼ੀਅਲ ਕਰਤਾ।
ਅੱਛਾ।
ਬਹੁਤ ਰਿਮਾਂਡ ਮੰਗਦੇ ਸੀ।
ਅੱਛਾ।
ਜੱਜ ਸਾਹਿਬ ਦਾ ਬਹੁਤ ਬਹੁਤ ਧੰਨਵਾਦ।
ਗ੍ਰਿਫਤਾਰੀ ਹੋਈ ਹੈ?
ਝੂਠਾ ਪਰਚਾ।
ਹਾਂਜੀ।
ਉਹ ਬਸ
ਬਿਲਕੁਲ, ਇਹ ਝੂਠਾ ਪਰਚਾ ਜਿਹੜੀ ਕਿਹਾ ਕਿਹਾ ਜਾ ਰਿਹਾ ਵਾ। ਮਾਨਯੋਗ ਅਦਾਲਤ ਦੇ ਵਿੱਚ ਅੱਜ ਅ, ਗੁਰਵੀਰ ਸਿੰਘ ਪ੍ਰਿੰਕਲ ਨੂੰ ਪੇਸ਼ ਕੀਤਾ ਗਿਆ ਵਾ ਇੱਕ ਦਿਨ ਰਿਮਾਂਡ ਤੋਂ ਬਾਅਦ। ਅ, ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਦੋ ਹਜ਼ਾਰ ਬਾਈ ਦੇ ਵਿੱਚ ਗਗਨਪ੍ਰੀਤ ਐਡਵੋਕੇਟ ਦੀ ਵਾਈਫ ਦੇ ਉੱਤੇ ਕੁਝ ਗਲਤ ਸ਼ਬਦਾਵਲੀ ਵਰਤਣ ਦੇ ਦੌਰਾਨ ਗਗਨਦੀਪ ਐਡਵੋਕੇਟ ਨੇ ਅ, ਸ਼ਿਕਾਇਤ ਦਰਜ ਕਰਾਈ ਸੀਗੀ ਸਰਾਭਾ ਨਗਰ ਥਾਣੇ ਦੇ ਵਿੱਚ, ਤੇ ਉੱਥੇ ਹੀ ਪ੍ਰਿੰਕਲ ਨੂੰ ਅ, ਮੰਗਲਵਾਰ ਬੁੱਧਵਾਰ ਰਾਤ ਨੂੰ ਗ੍ਰਿਫਤਾਰ ਕੀਤਾ। ਗ੍ਰਿਫਤਾਰ ਕਰਨ ਤੋਂ ਬਾਅਦ ਕੋਰਟ ਵਿੱਚ ਪੇਸ਼ ਕੀਤਾ। ਪੇਸ਼ ਕਰਨ ਤੋਂ ਬਾਅਦ ਕਾਫੀ ਹਾਈ ਵੋਲਟੇਜ ਹੰਗਾਮਾ ਵੀ ਹੋਇਆ। ਇੱਕ ਵਿਅਕਤੀ ਦੇ ਵੱਲੋਂ ਥੱਪੜ ਵੀ ਉਸ ਨੂੰ ਜਿਹੜਾ ਕੀ ਆ ਮਾਰਿਆ ਗਿਆ ਸੀ, ਤੇ ਉਸ ਤੋਂ ਬਾਅਦ ਕੋਰਟ ਦੇ ਅੰਦਰ ਹੀ ਜਿਹੜਾ ਕੀ ਆ ਪ੍ਰਿੰਕਲ ਦੇ ਸਾਥੀ ਅਤੇ ਅ, ਜਿਹੜੇ ਅ, ਪ੍ਰਿ- ਅ, ਪ੍ਰਿੰਕਲ ਦੇ ਵਿਰੁੱਧ ਲੋਕ ਆਏ ਸੀਗੇ, ਉਹ ਆਪਸ ਦੇ ਵਿੱਚ ਭਿੜਦੇ ਹੋਏ ਵੀ ਨਜ਼ਰ ਆਉਂਦੇ ਸੀ। ਤੇ ਉਸ ਤੋਂ ਬਾਅਦ ਹਨੀ ਸੇਠੀ ਵੀ ਉੱਥੇ ਮੌਕੇ ਤੇ ਪਹੁੰਚਦਾ ਨਜ਼ਰ ਆਉਂਦਾ ਸੀ। ਤੇ ਅੱਜ ਅ, Ludhiana ਦੇ ਕੋਰਟ ਕੰਪਲੈਕਸ ਵਿੱਚ, ਮਾਨਯੋਗ ਅਦਾਲਤ ਦੇ ਵਿੱਚ ਅੱਜ ਇੱਥੇ ਪ੍ਰਿੰਕਲ ਨੂੰ ਹੁਣ ਪੇਸ਼ ਕੀਤਾ ਗਿਆ ਵਾ। ਬਹਿਸ ਬਸੀਆ ਹੋ ਰਿਹਾ ਦੋ ਪ੍ਰਿੰਕਲ ਦੇ ਵਕੀਲ ਅਤੇ ਗਗਨਪ੍ਰੀਤ ਐਡਵੋਕੇਟ ਦੇ ਨਾਲ, ਦੋਨਾਂ ਦੇ ਨਾਲ, ਵਕੀਲਾਂ ਦੇ ਨਾਲ ਅ, ਹੋ ਰਿਹਾ ਵਾ, ਆਰਗੂਮੈਂਟਸ ਹੋ ਰਹੀਆਂ ਨੇ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਪਾ ਰਹੇ ਹੋ ਕਿ ਇਹ ਮਾਨਯੋਗ ਅਦਾਲਤ ਦੇ ਬਾਹਰ ਅਸੀਂ ਮੌਜੂਦ ਹਾਂ, ਜਿੱਥੇ ਕਿ ਅੱਜ ਪ੍ਰਿੰਕ ਇੱਕ ਦਿਨ ਦੇ ਰਿਮਾਂਡ ਤੋਂ ਬਾਅਦ ਪ੍ਰਿੰਕਲ ਨੂੰ ਅ, ਇੱਥੇ ਫਿਰ ਤੋਂ ਪੇਸ਼ ਕੀਤਾ ਗਿਆ ਮਾਨਯੋਗ ਅਦਾਲਤ ਦੇ ਵਿੱਚ। ਤੇ ਹੁਣ ਥੋੜੀ ਹੀ ਦੇਰ ਦੇ ਵਿੱਚ ਬਾਹਰ ਪ੍ਰਿੰਕਲ ਇੱਥੇ ਬਾਹਰ ਪਹੁੰਚਣਗੇ ਤੇ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਆਖਿਰਕਾਰ ਕੀ ਹੋਇਆ ਸੀਗਾ, ਕਿਉਂਕਿ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਜਾਣਕਾਰੀ ਮੁਤਾਬਕ ਕਿ ਇਹ ਇੱਥੇ ਆਹ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਪ੍ਰਿੰਕਲ ਜਿਹੜਾ ਕੀ ਆ ਬਾਹਰ ਆ ਚੁੱਕਾ ਵਾ। ਇਹ ਤਸਵੀਰਾਂ 'ਚ ਤੁਸੀਂ ਦੇਖ ਪਾ ਰਹੇ ਹੋ ਕਿ ਪ੍ਰਿੰਕਲ ਬਾਹਰ ਆ ਚੁੱਕਾ ਵਾ। ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਜਿਹੜੀ ਕੀ ਕਰਾਂਗੇ। ਆ ਕੈਮਰਾਮੈਨ ਕਹਾਂਗੇ ਜ਼ੂਮ ਕਰ। ਪ੍ਰਿੰਕਲ, ਕੀ ਮਾਮਲਾ ਕੀ ਹੋ ਗਿਆ ਸੀ?
ਜਿੱਤ ਗਿਆ।
ਹਾਂਜੀ।
ਅੱਜ ਸੱਚ ਜਿੱਤ ਗਿਆ, ਜੁਡੀਸ਼ੀਅਲ ਕਰਤਾ।
ਅੱਛਾ।
ਬਹੁਤ ਰਿਮਾਂਡ ਮੰਗਦੇ ਸੀ।
ਅੱਛਾ।
ਜੱਜ ਸਾਹਿਬ ਦਾ ਬਹੁਤ ਬਹੁਤ ਧੰਨਵਾਦ।
ਹਾਂਜੀ।
ਜਿੰਨੇ ਥੱਪੜ ਮਾਰਿਆ ਸੀ ਉਹਨੂੰ ਜਵਾਬੀ ਕਾਰਵਾਈ, ਉਦੋਂ ਹੀ ਥੱਪੜ ਵੱਜ ਗਿਆ।
ਅੱਛਾ, ਸੋ ਬਿਲਕੁਲ ਸੋ ਬਿਲਕੁਲ ਤਸਵੀਰਾਂ ਤੇ ਦੇਖ ਸਕਦੇ ਹੋ ਕਿ ਪ੍ਰਿੰਕਲ ਨੂੰ ਅੱਜ ਮਾਨਵ ਅਦਾਲਤ ਪੇਸ਼ ਕੀਤਾ ਗਿਆ। ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਅੱਜ ਸੱਚ ਦੀ ਜੀਤ ਹੋਈ। ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ। ਪ੍ਰਿੰਕਲ, ਇਹ ਕੀ ਮਾਮਲਾ, ਦੋ ਹਜ਼ਾਰ ਬਾਈ ਦਾ ਮਾਮਲਾ ਸੀਗਾ, ਗ੍ਰਿਫਤਾਰੀ ਹੋਈ ਹੈ?
ਝੂਠਾ ਪਰਚਾ।
ਹਾਂਜੀ।
ਉਹ ਬਸ ਝੂਠਾ ਪਰਚਾ।
ਬਿਲਕੁਲ, ਇਹ ਝੂਠਾ ਪਰਚਾ ਜਿਹੜੀ ਕਿਹਾ ਕਿਹਾ ਜਾ ਰਿਹਾ ਵਾ। ਹਾਂ, ਪ੍ਰਿੰਕਲ ਦੇ ਵੱਲੋਂ ਝੂਠਾ ਪਰਚਾ ਕਿਹਾ ਜਾ ਰਿਹਾ ਵਾ।
ਤੇ ਤੁਸੀਂ ਤਸਵੀਰਾਂ ਤਸਵੀਰ 'ਚ ਦੇਖ ਸਕਦੇ ਹੋ ਕਿ ਹੁਣ ਪ੍ਰਿੰਕਲ ਨੂੰ ਹੁਣ ਸਰਾਭਾ ਨਗਰੀ ਪੁਲਿਸ ਜਿਹੜੀ ਕੀ ਹੈ ਲੈ ਕੇ ਜਾ ਰਹੀ ਹੈ ਤੇ ਇਸ ਦੇ ਦੌਰਾਨ ਹੀ ਅੱਜ ਪ੍ਰਿੰਕਲ ਨੂੰ ਪੇਸ਼ ਕੀਤਾ ਗਿਆ, ਆਰਗੂਮੈਂਟਾਂ ਹੋਈਆਂ ਤੇ ਹੁਣ ਆਉਣ ਵਾਲੇ ਸਮੇਂ 'ਚ ਦੇਖਣਾ ਹੋਏਗਾ ਕਿ ਅਗਲੇ ਦੀ ਅਗਲੀ ਕਾਰਵਾਈ ਕੀ ਹੋਵੇਗੀ। ਜੁੜੇ Ludhiana Live Ludhiana ਦਾ ਜੁੰਮ ਰਿਪੋਰਟ। ਧੰਨਵਾਦ।